ਫਤਿਹਗੜ ਚੂੜੀਆਂ ਨਜ਼ਦੀਕ ਵਾਪਰਿਆ ਭਿਆਨਕ ਹਾਦਸਾ, ਢਹਿ ਢੇਰੀ ਹੋਇਆ ਡਬਲ ਮੰਜ਼ਲ ਮੁਰਗੀਖਾਨੇ ਦਾ ਸ਼ੈੱਡ, 6000 ਤੋਂ ਵੱਧ ਚੂਚਿਆਂ ਦੀ ਹੋਈ ਮੌਤ, ਲੱਖਾਂ ਰੁਪਇਆਂ ਦਾ ਹੋਇਆ ਨੁਕਸਾਨ। ਪੀੜਤ ਕਿਸਾਨ ਵੱਲੋਂ ਮਾਲੀ ਮਦਦ ਦੀ ਲਾਈ ਗੁਹਾਰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਪਹੁੰਚੇ ਘਟਨਾ ਸਥਾਨ ਤੇ, ਪੀੜਤ ਕਿਸਾਨ ਦੀ ਲਈ ਸਾਰ, ਮੀਂਹ ਨੂੰ ਸ਼ੈੱਡ ਡਿੱਗਣ ਦਾ ਦੱਸਿਆ ਕਾਰਨ। ਫਤਿਹਗੜ ਚੂੜੀਆਂ ਭਾਲੋਵਾਲੀ ਰੋਡ ਉੱਪਰ ਸਥਿਤ ਪਿੰਡ ਲੰਗਰਵਾਲ ਵਿਖੇ ਉਸ ਵੇਲੇ ਮਾਹੌਲ ਦੁਖਦਾਈ ਅਤੇ ਗਮਗੀਨ ਹੋ ਗਿਆ, ਜਦੋਂ ਕਿਸਾਨ ਸੁਖਬੀਰ ਸਿੰਘ ਵੱਲੋਂ ਪਾਇਆ ਗਿਆ ਪੋਲਟਰੀ ਫਾਰਮ ਵਾਲਾ ਸ਼ੈੱਡ ਬਰਸਾਤ ਕਾਰਨ ਡਿੱਗ ਕੇ ਢਹਿ ਢੇਰੀ ਹੋ ਗਿਆ, ਜਿਸ ਨਾਲ 6000 ਤੋਂ ਵੱਧ ਛੋਟੇ ਚੂਚੇ ਮਲਬੇ ਹੇਠਾਂ ਆਉਣ ਕਾਰਨ ਮਾਰੇ ਗਏ। ਇਸ ਸੰਬੰਧੀ ਪੀੜਤ ਕਿਸਾਨ ਸੁਖਬੀਰ ਸਿੰਘ ਨੇ ਦੱਸਿਆ ਕਿ ਜ਼ਿਆਦਾ ਮੀਂਹ ਪੈਣ ਕਾਰਨ ਉਸ ਦਾ ਦੋ ਮੰਜ਼ਲੀ ਮੁਰਗੀਖਾਨੇ ਦਾ ਸ਼ੈੱਡ ਅਚਾਨਕ ਡਿੱਗ ਪਿਆ, ਜਿਸ ਨਾਲ ਮਲਬੇ ਹੇਠਾਂ ਆਉਣ ਨਾਲ 6000 ਤੋਂ ਵੱਧ ਛੋਟੇ ਚੂਚਿਆਂ ਦੀ ਮੌਤ ਹੋ ਗਈ ਹੈ, ਜਿਸ ਨਾਲ ਉਸ ਦਾ 20 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਪੀੜਤ ਕਿਸਾਨ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਕੋਲੋਂ ਮੰਗ ਕਰਦਿਆਂ ਕਿਹਾ ਕਿ ਉਸ ਨੂੰ ਮੁਆਵਜ਼ਾ ਦਿੱਤਾ ਜਾਏ। ਇਸ ਨੂੰ ਲੈ ਕੇ ਪੀੜਤ ਕਿਸਾਨ ਦੀ ਸਾਰ ਲੈਣ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ ਆਪਣੇ ਸਾਥੀਆਂ ਸਮੇਤ ਘਟਨਾ ਸਥਾਨ ਤੇ ਪਹੁੰਚੇ, ਜਿੱਥੇ ਉਹਨਾਂ ਨੇ ਸਰਕਾਰ ਕੋਲੋਂ ਮੰਗ ਕਰਦਿਆਂ ਕਿਹਾ ਕਿ ਪੀੜਤ ਸੁਖਬੀਰ ਸਿੰਘ ਨੂੰ ਉਸ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਸਰਦਾਰ ਸੁਖਬੀਰ ਸਿੰਘ ਜੀ, ਪਿੰਡ ਲੰਗਰਵਾਲ, ਸਨ of Ajit Singh ji. ਇਹ ਪੋਲਟਰੀ ਫਾਰਮ ਮੈਂ ਪਾਇਆ ਸੀ, ਪੈਲੀ ਵੇਚ ਕੇ ਆਪਣੀ ਪਾਇਆ ਸੀ। ਮੈਂ ਤੇ ਸਾਂਭ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹੋ ਆ ਜੀ। ਛੋਟਾ ਜ਼ਿਮੀਂਦਾਰ ਆ ਮੈਂ, ਮੇਰਾ ਧੰਦਾ ਹੀ ਸਾਰਾ ਇਹੋ ਆ ਜੀ। ਮੈਂ ਸਰਕਾਰ ਕੋਲ ਮੰਗ ਕਰਦਾ ਵੀ ਮੇਰੀ ਕੋਈ ਮਦਦ ਕੀਤੀ ਜਾਵੇ ਜੀ। ਨੁਕਸਾਨ ਮੇਰਾ 20 ਲੱਖ ਰੁਪਈਏ ਦਾ ਹੋ ਗਿਆ ਜੀ, 20 ਤੋਂ ਜ਼ਿਆਦਾ ਹੀ ਟੱਪ ਗਿਆ, 20 ਤੋਂ 20 ਲੱਖ ਰੁਪਈਆ ਹੋ ਗਿਆ। ਜਾਨਵਰ ਸਾਰੇ ਮਰ ਗਏ, 6-6 ਜਾਂ 6,500 ਜੀ, ਸਾਰੇ ਜਾਨਵਰ ਮਰ ਗਏ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਹਾਂ। ਸਾਡਾ ਇੱਥੇ ਮਤਲਬ ਕਿਸਾਨ ਸੀ ਜਥੇਬੰਦੀ ਦਾ ਆਗੂ, ਉਹਦਾ ਕੱਲ ਬਾਰਿਸ਼ ਪੈਣ ਕਰਕੇ ਦੋ ਮੰਜ਼ਲਾ ਪੋਲਟਰੀ ਫਾਰਮ ਸੀ, ਜਿਹਦੇ ਵਿੱਚ 6,500 ਦੇ ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ।
ਜੀ ਜੀ। ਜੀ ਜੀ।
ਇਹ ਦਾਣੇ ਪਾ ਕੇ ਅਚਾਨਕ ਕਿਤੇ ਬਾਹਰ ਨਿਕਲਿਆ ਤੇ ਉੱਤੋਂ ਛੱਤ ਜਿਹੜੀ ਉੱਪਰਲੀ ਮੰਜ਼ਿਲ ਦੀ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛੱਤ ਜਿਹੜੀ ਨਾਲ ਹੀ ਸਾਰੇ ਡਿੱਗ ਪਈ ਆ।
ਜੀ ਜੀ।
ਤੁਸੀਂ ਵੇਖਿਆ ਹੋਣਾ ਵੀ ਸਾਰੇ ਹੀ ਉਹ ਮਾੜਾ ਜਿਹਾ ਬਚਿਆ, ਦੋ ਤਿੰਨ ਪੱਖੇ, ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਹੋ ਗਿਆ। ਤੇ ਕਿਸਾਨ ਜਿਹੜਾ ਤਿੰਨ ਬੇਟੇ ਇਹਦੇ ਤੇ 2.5 ਕਿੱਲੇ ਦਾ ਮਾਲਕ ਹੈ, ਕਿਉਂਕਿ ਬੇਰੁਜ਼ਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲ੍ਹਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ। ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ, ਬਹੁਤ ਧੱਕਾ ਹੋਇਆ ਕਿਸਾਨ ਦੇ ਨਾਲ। ਤੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਭਰਪਾਈ ਆ ਉਹ ਪੂਰੀ ਕੀਤੀ ਜਾਵੇ, ਤਾਂ ਕਿ ਕਿਸਾਨ ਜਿਹੜਾ ਆਪਣਾ ਰੁਜ਼ਗਾਰ ਫੇਰ ਚਲਾ ਸਕੇ। ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਸਹਾਇਕ ਧੰਦਿਆਂ ਤੇ ਇੰਸ਼ੋਰੈਂਸ ਜਿਹੜੀ ਆ ਸਰਕਾਰ ਆਪ ਕਰੇ, ਕਿਉਂਕਿ ਕਿਸਾਨ ਕੋਲ ਇੰਸ਼ੋਰੈਂਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ, ਕਿਉਂਕਿ ਇਹਨਾਂ ਦੀਆਂ ਫੀਡਾਂ, ਇਹਨਾਂ ਦੀਆਂ ਦਵਾਈਆਂ, ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ, ਮਤਲਬ ਬਚਦਾ ਕੁਛ ਨਹੀਂ ਆ। ਪਰ ਇਹ ਆ ਵੀ ਕਿਸਾਨ ਆਰੇ ਲੱਗਾ ਹੋਇਆ। ਸਾਡੀ ਮੰਗ ਆ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਉਹ ਫ੍ਰੀ ਹੋਵੇ, ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਸੌਖੀ ਹੋ ਸਕੇ। ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ, ਜਿਹੜੇ ਫੀਡਾਂ ਵਾ, ਦਵਾਈਆਂ ਵਾ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘੱਟ ਕੀਤਾ ਜਾਵੇ। ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕ ਧੰਦੇ ਖੋਲ੍ਹਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ। ਜਿਹੜਾ ਭਾਰਤ ਸਰਕਾਰ ਅੱਜ ਕੱਲ੍ਹ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ, ਅੱਜ ਜਿਹੜਾ ਤੁਸੀਂ ਵੇਖ ਰਹੇ ਆ ਵੀ ਇਹ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲ੍ਹੀ ਹੋਈ ਆ, ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ, ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ, ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ, ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ, ਯਾਨੀ 1430 ਚੀਜ਼ਾਂ ਜਿਹੜੀਆਂ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ। ਜਦੋਂ ਉਹ ਮੁਕਤ ਆ ਗਈਆਂ, ਇੱਥੇ ਜਿਹੜਾ ਮੀਟ ਹੈ ਇਸ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ, ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਤੇ ਬਹੁਤ ਟੌਪ ਦਾ। ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ। ਇਵੇਂ ਹੀ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ 'ਚ ਸੁੱਟਦੇ ਸੀ। ਆਉਣ ਵਾਲੇ ਸਮੇਂ 'ਚ ਜਿਵੇਂ ਸਾਡੀਆਂ ਗਾਈਆਂ ਅਵਾਰਾ ਤੁਰੀਆਂ ਫਿਰਦੀਆਂ, ਸਾਡੀਆਂ ਮੱਝਾਂ ਵੀ ਅਵਾਰਾ ਜਿਹੜੀਆਂ ਉਹ ਤੁਰਨਗੀਆਂ, ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇੱਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ, ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਜਿਹੜੀ ਉਹ ਸੁਧਰੇ।
ਸਰਦਾਰ ਸੁਖਬੀਰ ਸਿੰਘ ਜੀ, ਪਿੰਡ ਲੰਗਰਵਾਲ, ਜਿਨ੍ਹਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਨਾਲ ਸਾਡੀ ਟੀਮ ਪਹੁੰਚੀ ਸਾਰੀ। ਇਹਨਾਂ ਦੇ ਕੋਲ ਪੋਲਟਰੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ, ਪਰ ਉਹ ਕੱਲ੍ਹ ਮੀਂਹ ਛਿੱਟੇ ਆਉਣ ਕਰਕੇ ਸਾਰਾ ਪੋਲਟਰੀ ਫਾਰਮ ਡਿੱਗ ਪਿਆ ਏ। 6000 ਬੱਚਾ ਸੀ, ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ। ਰੋ ਰੋ ਕੇ ਬੜਾ ਮੰਦਾ ਹਾਲ ਆ। ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ, ਜ਼ਮੀਨ ਵੀ ਇਹਨਾਂ ਦੇ ਕੋਲ ਬਹੁਤ ਥੋੜ੍ਹੀ ਹੈ ਪੱਠੇ ਦੱਥੇ ਜੋਗੀ। ਇੰਨੇ ਗਰੀਬ ਬੰਦੇ ਨੇ ਵੀ ਹੱਦ ਤੋਂ ਪਰੇ। ਮੁੜ ਕੇ ਜਥੇਬੰਦੀ ਆਈ ਆ, ਸਰਦਾਰ ਲਖਵਿੰਦਰ ਸਿੰਘ ਜੀ ਆਏ ਆ, ਇਹਨਾਂ ਆ ਕੇ ਪਰਿਵਾਰ ਨੂੰ ਰੋਂਦਿਆਂ ਧੋਂਦਿਆਂ ਦਿਲਾਸਾ ਦਿੱਤਾ, ਕੋਈ ਗੱਲ ਨਹੀਂ, ਕੁਛ ਨਾ ਕੁਛ ਸਰਕਾਰ ਕਰੇਗੀ, ਅਸੀਂ ਮੰਗ ਰੱਖਦੇ ਹਾਂ। ਅਸੀਂ ਆਸ ਕਰਦੇ ਹਾਂ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ, ਲੋਕਾਂ ਦਾ ਸੁਣਿਆ ਜਾਵੇ। ਜਾਂ ਪਿੱਛੇ ਦਿਖਾ ਲਓ ਇਹਨਾਂ ਨੂੰ, ਸਾਰਾ ਤਹਿਸ ਨਹਿਸ ਹੋ ਗਿਆ, ਢਹਿ ਢੇਰੀ ਹੋ ਗਿਆ ਏ। ਨਾ ਕੋਈ ਬੱਚਾ ਬਚਿਆ ਏ, ਨਾ ਕੋਈ ਇਹਦੇ ਵਿੱਚੋਂ ਮਤਲਬ ਕੋਈ ਪੋਲਟਰੀ ਫਾਰਮ ਦਾ ਹਿੱਸਾ ਬਣਿਆ। ਗਾਡਰ ਵੀ ਦੋਹਰੇ ਗਰੇਲ ਵਾਂਗੂ ਹੋ ਗਏ ਆ, ਨਾ ਇਹਨਾਂ ਵਿੱਚ ਵਾਂਸ ਕੰਮ ਆਉਣੀ ਆ, ਨਾ ਇਹਨਾਂ ਵਿੱਚ ਸਟੀਲ, ਕੁਛ ਵੀ ਨਹੀਂ ਸਮਾਨ ਕੰਮ ਆਉਣਾ, ਇੱਕ ਮਿੱਟੀ ਹੋ ਗਿਆ ਸਭ ਕੁਝ। ਸਰਕਾਰ ਦੇ ਅਗਾੜੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਕਿਸਾਨ ਵੀਰ ਦੀ ਭਰਪਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ, ਇਸ ਵੀਰ ਦਾ ਰੋਂਦੀ ਦਾ ਦੁੱਖ ਸੁਣਿਆ ਜਾਵੇ।